ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਸਪੈਸ਼ਲ ਵੀਡੀਓ। ਇਹ ਵੀਡੀਓ ਹੈਗੀ ਜੀ ਆਪਣੀ ਸੂਟਾਂ ਤੇ, ਤੇ ਤੁਹਾਨੂੰ ਆਪਾਂ 300 ਵਾਲੇ ਸੂਟਾਂ ਦੇ ਬਾਰੇ ਜਾਣਕਾਰੀ ਦਿੰਨੇ ਆ। ਐ ਵੀ ਜਿਹੜੇ 300 ਵਾਲੇ ਸੂਟ ਹੋਣੇ ਉਹ ਕਿਵੇਂ ਦਾ ਕੱਪੜਾ ਹੁੰਦਾ ਤੇ ਪਾਉਣ 'ਚ ਕਿੱਦਾਂ ਦਾ ਰਹਿੰਦਾ ਤੇ ਕਦੋਂ ਕੁ ਪੈਂਦਾ, ਇਹ ਕਿਹੜੇ ਮੌਸਮ 'ਚ ਪੈਂਦਾ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਵੀਡੀਓ। ਤੇ ਲਓ ਜੀ, ਇਹ ਹੈਗਾ ਜੀ ਆਪਣਾ 300 ਵਾਲਾ ਸੂਟ। ਤੇ ਦੇਖੋ ਜੀ, ਇਹ ਵਾਲਾ ਸੂਟ ਹੈ ਤੇ ਮਹਿੰਦੀ ਕਲਰ ਹੈ ਇਹ। ਤੇ ਇਹਦੇ ਵਿੱਚ ਹੈਗੇ ਨੇ ਸਕਿਨ ਕਰੀਮ ਕਲਰ ਦੇ ਫੁੱਲ ਨੇ ਤੇ ਨਾਲ ਥੋੜੇ ਥੋੜੇ ਬਾਵਾ ਸ਼ੇਡ ਜਿਹੇ ਫੁੱਲ ਨੇ, ਗਾਜਰੀ ਜਿਹੇ। ਤੇ ਇਹ ਹੈਗਾ ਜੀ 300 ਦਾ ਸੂਟ। ਤੇ ਇਹ ਕੱਪੜਾ ਪੈਂਦਾ, ਇਹ ਜ਼ਿਆਦਾ ਗਰਮੀ 'ਚ ਨਹੀਂ ਪੈਂਦਾ ਹੈਗਾ, ਮਤਲਬ ਕਿ ਜਿਵੇਂ ਕਿ ਹੁਣ ਥੋੜੀ ਜੀ ਬਾਰਿਸ਼ ਦਾ ਮੌਸਮ ਹੋ ਜੇ, ਬਾਰਿਸ਼ ਹੋਵੇ, ਬਾਰਿਸ਼ ਹੋਣ ਤੋਂ ਬਾਅਦ ਥੋੜਾ ਜਿਹਾ ਮੌਸਮ ਚੇਂਜ ਹੋ ਜਾਂਦਾ, ਥੋੜੀ ਠੰਡ ਜੀ ਹੋ ਜਾਂਦੀ ਆ, ਤੇ ਉਦੋਂ ਪੈਂਦਾ ਇਹ ਕੱਪੜਾ। ਤੇ ਬਹੁਤ ਵਧੀਆ ਕੱਪੜਾ ਇਹ, ਤੇ 300 ਦਾ ਸੂਟ ਬਣਦਾ ਇਹ, ਤੇ ਮਤਲਬ ਕਿ ਚੱਲਦਾ ਬਹੁਤ ਹੈ। ਹਾਲੇ ਜਿਹੜੇ ਆਪਣੇ ਕਾਟਨ ਦੇ ਸੂਟ ਹੁੰਦੇ ਨੇ ਜੀ ਆਮ 500 500 ਵਾਲੇ ਜਾਂ 450 ਵਾਲੇ, ਉਹ ਜਲਦੀ ਫਟ ਜਾਂਦੇ ਨੇ, ਕਿਉਂਕਿ ਕਾਟਨ ਜ਼ਿਆਦਾ ਚਿਰ ਨਹੀਂ ਚੱਲਦੀ ਹੈਗੀ, ਸਿਰਫ 2 ਮਹੀਨੇ ਸੂਟ ਚੱਲਦਾ ਕਾਟਨ ਦਾ, ਤੇ ਉਦੋਂ ਬਾਅਦ ਚ ਉਹ ਬੋਦਾ ਹੋ ਜਾਂਦਾ। ਜਿਹੜਾ ਇਹ ਵਾਲਾ ਪੀਸੀ ਕੱਪੜਾ ਹੁੰਦਾ ਜੀ, ਇਹ 300 ਵਾਲਾ ਸੂਟ, ਇਹ ਬਹੁਤ ਜ਼ਿਆਦਾ ਚੱਲਦਾ ਹੈ, ਮਤਲਬ ਕਿ ਇਹ ਦੋ ਗਰਮੀਆਂ ਆਪਣੀ ਆਰਾਮ ਨਾਲ ਕਢਵਾ ਦਿੰਦਾ। ਤੇ ਇਹ ਮਤਲਬ ਕਿ ਪੈਣ ਲੱਗਦਾ ਸਤੰਬਰ ਦੇ ਮਹੀਨੇ ਚੋਂ ਪੈਣਾ ਸਟਾਰਟ ਹੋ ਜਾਂਦਾ ਇਹ ਵਾਲਾ ਕੱਪੜਾ, ਤੇ ਬਹੁਤ ਜ਼ਿਆਦਾ ਚੱਲਦਾ ਇਹ ਕੱਪੜਾ। ਤੇ ਇਹਦੇ ਵਿੱਚ ਮਤਲਬ ਕਿ ਥੋੜਾ ਜਿਹਾ ਮਿਕਸ ਦੇ ਵਿੱਚ ਹੁੰਦਾ ਤੇ ਕੋਈ ਛਿਜਦਾ ਨਹੀਂ ਹੈਗਾ ਇਹ, ਮਤਲਬ ਕਿ ਕਈ ਭੈਣਾਂ ਦਾ ਕੱਪੜਾ ਛਿਜ ਜਾਂਦਾ ਤੇ ਕੁਛ ਕੋਈ ਲਾਂਭਾ ਨਹੀਂ ਆਉਂਦਾ ਹੈ, ਕੋਈ ਕਲਰ ਫੇਡ ਨਹੀਂ ਹੁੰਦਾ ਹੈਗਾ, ਤੇ ਬਹੁਤ ਸੋਹਣਾ ਸੂਟ ਬਣਦਾ ਇਹ। ਪਿਛਲੇ ਸਾਲ ਮੈਨੇ ਗਰਮੀਆਂ ਦੇ ਵਿੱਚ ਮੈਨੇ ਦੋ ਸੂਟ ਸਟਿਚ ਕੀਤੇ ਸੀ, ਮੈਚਿੰਗ ਸੀ ਉਹ, ਤੇ ਹੈ ਇਹ ਪੀਸੀ ਕਾਟਨ ਦੇ ਵਿੱਚ ਸੀ, ਤੇ ਕੱਪੜਾ ਬਹੁਤ ਵਧੀਆ ਨਿਕਲਿਆ, ਕੋਈ ਛਿਜਿਆ ਨਹੀਂ ਹੈਗਾ। ਹਲੇ ਵੀ ਮਤਲਬ ਕਿ ਮੈਨੇ ਦੋ ਗਰਮੀਆਂ ਲੰਘਾ ਕੇ ਤੀਜੀ ਗਰਮੀ ਮੈਨੇ ਉਹ ਸਿੱਟੇ ਨੇ, ਮਤਲਬ ਫਟੇ ਵੀ ਨਹੀਂ ਹੈਗੇ ਜੀ, ਉਤਰ ਗਿਆ ਸੀ। ਤੇ ਫਿਰ ਮੈਨੇ ਮਤਲਬ ਕਿ ਕਿਸੇ ਨੂੰ ਦੇ ਦਿੱਤੇ ਸੀ, ਪਰ ਮੈਥੋਂ ਪਾਏ ਨਹੀਂ ਗਏ। ਮੈਂ ਕਿਹਾ ਹੁਣ 2 ਸਾਲ ਹੋ ਗਏ ਨੂੰ ਪਾਉਂਦੀ ਨੇ, ਵੀ ਹੁਣ ਇਹਦਾ ਪਾਉਣ ਦਾ ਕੀ ਫਾਇਦਾ, ਤੇ ਫਿਰ ਮੈਨੇ ਉਹ ਦੇ ਦਿੱਤੇ ਨੇ। ਪਰ ਕੱਪੜਾ ਬਹੁਤ ਜ਼ਿਆਦਾ ਵਧੀਆ ਚੱਲਦਾ ਇਹ। ਜਿਹੜਾ ਕਾਟਨ ਦਾ ਕੱਪੜਾ ਹੁੰਦਾ ਉਹ ਆਪਣਾ 2 ਮਹੀਨੇ ਹੀ ਕਢਵਾਉਂਦਾ ਤੇ ਜ਼ਿਆਦਾ ਤੋਂ ਜ਼ਿਆਦਾ ਹੱਦ 3 ਕਢਵਾ ਦੂ, ਇਸ ਤੋਂ ਬਾਅਦ ਉਹ ਕਢਵਾਉਂਦਾ ਨਹੀਂ ਹੈਗਾ, ਕਿਉਂਕਿ ਉਹ ਬਾਅਦ ਚ ਬੋਦਾ ਹੋ ਜਾਂਦਾ। ਤੇ ਇਹਨੂੰ ਆਪਾਂ ਮਤਲਬ ਕਿ ਹੁਣ ਜੋ ਸਟਿਚ ਕਰਾਂਗੇ, ਇਹਦੇ ਉੱਤੇ ਆਪਾਂ ਸਕਿਨ ਕਲਰ ਦੀ ਲੈਸ ਵੀ ਲਗਾ ਸਕਦੇ ਹਾਂ।
ਲੈਸ ਲਗਾ ਸਕਦੇ ਆ, ਨਹੀਂ ਪਾਈਪਿੰਗ ਲਗਾ ਸਕਦੇ ਆ। ਜੇ ਸਕਿਨ ਨਹੀਂ ਲਗਾਉਣੀ ਤਾਂ ਇਹਦੇ ਵਿੱਚ ਜਿਹੜਾ ਆ ਗਾਜਰੀ ਜਿਹਾ ਸ਼ੇਡ ਦਾ ਕਲਰ ਹੈ, ਇਹ ਲਗਾ ਸਕਦੇ ਆ। ਤੇ ਇਹਦੇ ਨਾਲ ਦੁਪੱਟਾ ਜਿਹੀ ਜਿਹੀ ਲੈਸ ਲੱਗੂਗੀ, ਉਦਾਂ ਦਾ ਇਹ ਦੁਪੱਟਾ ਡਾਈ ਹੋਊਗਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂਗਾ ਇਹ। 300 ਦਾ ਸੂਟ ਹੋ ਕੇ, ਮਤਲਬ ਕਿ 300 ਦਾ ਸੂਟ ਆਪਣਾ ਇਹ ਪੈ ਜੂਗਾ 600, ਮਤਲਬ 600 ਦੇ ਵਿੱਚ ਲੈਸ ਲੁੱਸ ਲਗਾ ਕੇ, ਚੁੰਨੀ ਡਾਈ ਕਰਾ ਕੇ ਪੂਰਾ ਵਧੀਆ 600 700 ਦਾ ਸੂਟ ਬਣ ਜੂਗਾ ਤੇ ਪਾਇਆ ਵੀ ਇੰਨਾ ਸੋਹਣਾ ਲੱਗੂਗਾ, ਬਾਹਰ ਅੰਦਰ ਵੀ ਆਪਾਂ ਇਹ ਸੂਟ ਪਾ ਸਕਦੇ ਹਾਂ। ਤੇ ਇੱਕ ਤਾਂ ਮੈਨੇ ਆਹ ਸੂਟ ਸਟਿਚ ਕਰਨਾ ਜੀ, ਤੇ ਇੱਕ ਸੂਟ ਮੈਨੇ ਇਹ ਵਾਲਾ, ਇਹ ਹੈਗਾ ਕਾਟਨ ਦਾ ਸੂਟ, ਬਲੈਕ ਕਲਰ ਹੈ ਇਹਦਾ, ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ ਤੇ ਬਲੈਕ ਕਲਰ ਦਾ ਸੂਟ ਹੈ ਇਹ ਜੀ। ਤੇ ਇਹਦੇ ਵਿੱਚ ਮਤਲਬ ਕਿ ਫੁੱਲੀਆਂ ਜੀਆਂ ਨੇ ਵਾਈਟ ਕਲਰ ਦੀਆਂ, ਤੇ ਇਹ ਤੇ ਮੇਰੀ ਸਲਾਹ ਹੈ ਜਾਂ ਤੇ ਮੈਂ ਵਾਈਟ ਕਲਰ ਦੀ ਪਾਈਪਿੰਗ ਕੱਢੂੰਗੀ, ਨਹੀਂ ਫਿਰ ਵਾਈਟ ਕਲਰ ਦੀ ਲੈਸ ਲਗਾਉਂਗੀ। ਤੇ ਮੈਨੂੰ ਸੂਟ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਤੇ ਕਾਟਨ ਦਾ ਸੂਟ ਮਤਲਬ ਕਿ ਹੁਣ ਜਦੋਂ ਵੱਧ ਗਰਮੀ ਹੁੰਦੀ ਆ, ਇਹ ਉਦੋਂ ਪੈਂਦਾ ਹੈ। ਜਿਹੜੇ ਹੁਣ ਆਪਾਂ ਰਿਓਨ ਵਗੈਰਾ ਲੈਂਦੇ ਆ ਜੀ, ਲੀਲਨ ਵਗੈਰਾ ਦੇ ਸੂਟ, ਉਹ ਥੋੜਾ ਜਿਹਾ ਮਤਲਬ ਕਿ ਘੱਟ ਚੱਲਦੇ ਨੇ, ਕਿਉਂਕਿ ਉਹ ਜਾਂ ਤਾਂ ਚੜ ਜਾਂਦੇ ਨੇ, ਨਹੀਂ ਫਿਰ ਉਹ ਛੇਤੀ ਫਟ ਜਾਂਦੇ ਨੇ, ਨਹੀਂ ਲੱਫ ਜਾਂਦੇ ਨੇ। ਰਿਓਨ ਦੇ ਸੂਟ ਦੇ ਮਤਲਬ ਕਿ ਜ਼ਿਆਦਾ ਕੱਪੜਾ ਚੱਲਦਾ ਨਹੀਂ ਹੈਗਾ। ਜਿਹੜਾ ਵਧੀਆ ਹੁੰਦਾ ਰਿਓਨ, ਉਹ ਚੱਲ ਵੀ ਜਾਂਦਾ ਵਧੀਆ ਹਲੇ। ਜਿਹੜਾ ਸਸਤਾ ਹੁੰਦਾ 250 300 ਵਾਲਾ ਸੂਟ ਹੁੰਦਾ, ਉਹ ਘੱਟ ਚੱਲਦਾ। ਤੇ ਇਹ ਬਲੈਕ ਸੂਟ ਕਾਟਨ ਦਾ ਇੱਕ ਮੈਨੇ ਇਹ ਸਟਿਚ ਕਰਨਾ, ਇਹ ਤੇ ਮੇਰੀ ਸਲਾਹ ਆ ਵਾਈਟ ਕਲਰ ਦੀ ਲੈਸ ਲਗਾ ਲੂੰਗੀ ਤੇ ਵਾਈਟ ਲੈ ਲੂੰ ਦੁਪੱਟਾ ਤੇ ਸੂਟ ਦੀ ਬਹਿ ਜਾ ਬਹਿ ਜਾ ਹੋ ਜੂਗੀ, ਮਤਲਬ ਕਿ ਸੂਟ ਇਦਾਂ ਬਣ ਜੂ ਜਿਵੇਂ 1000 ਦਾ ਹੋਵੇ ਤੇ ਸੂਟ ਬਹੁਤ ਸੋਹਣਾ ਲੱਗੂਗਾ ਪਾਇਆ ਹੋਇਆ। ਤੇ ਮੈਂ ਇਦਾਂ ਹੀ ਸਲਾਹ ਕਰੀ ਹੈ ਮੈਨੇ ਇਹ ਵਾਲੇ ਸੂਟ ਦੀ। ਦੇਖੋ ਤੁਹਾਨੂੰ ਨੇੜੇ ਹੋ ਕੇ ਦਿਖਾਣੇ ਆ। ਦੇਖੋ ਬਹੁਤ ਸੋਹਣਾ ਕਲਰ ਹੈ, ਬਲੈਕ ਕਲਰ ਹੈ ਇਹ। ਤੇ ਇਹ ਤੇ ਵਾਈਟ ਕਲਰ ਦੀ ਲੈਸ ਲਗਾਉਂਗੀ ਤੇ ਮਤਲਬ ਕਿ ਵਾਈਟ ਲੈਸ ਇੱਕ ਤਾਂ ਮੈਂ ਲਗਾਉਂਗੀ ਗੱਭੇ, ਤਾਂ ਮੈਂ ਲਗਾਉਂਗੀ ਚੌੜੀ ਪੱਟੀ ਵਾਲੀ ਲੈਸ, ਜਿਹੜੀ ਚੌੜੀ ਪੱਟੀ ਵਾਲੀ ਲੈਸ ਹੁੰਦੀ ਆ। ਸਾਈਡ ਤੇ ਲਗਾ ਲੂੰਗੀ ਬਰੀਕ ਪੱਟੀ ਵਾਲੀ ਲੈਸ ਤੇ ਤਿੰਨ ਲੜੀਆਂ ਲਗਾਊਂ ਲੈਸ ਦੀਆਂ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜੂ। ਵਾਈਟ ਸ਼ੇਡ ਦਾ ਦੁਪੱਟਾ ਡਾਈ ਕਰਾਵਾਂਗੇ, ਨਹੀਂ ਤਾਂ ਚਨੂਨ ਦਾ ਦੁਪੱਟਾ ਡਾਈ ਕਰਾਉਂਗੀ ਇਹਦੇ ਨਾਲ, ਨਹੀਂ ਮੈਂ ਕਰਾਉਂਗੀ ਜੀ ਮਕੈਸ਼ ਵਾਲਾ, ਤੇ ਬਹੁਤ ਸੋਹਣਾ ਸੂਟ ਬਣੂਗਾ ਜੀ ਇਹ। ਤੇ ਇਹ ਮਤਲਬ ਕਿ ਜ਼ਿਆਦਾ ਗਰਮੀ ਹੁੰਦੀ ਆ ਉਦੋਂ ਕੱਪੜਾ ਮਤਲਬ ਕਿ ਵਧੀਆ ਠੰਡਾ ਠੰਡਾ ਲੱਗਦਾ ਇਹ ਪਾ ਕੇ, ਜ਼ਿਆਦਾ ਗਰਮੀ 'ਚ ਪੈਂਦਾ। ਤੇ ਵੱਧ ਗਰਮੀ ਦੇ ਵਿੱਚ ਤਾਂ ਕਾਟਨ ਹੀ ਵਧੀਆ ਰਹਿੰਦੀ ਹੈ ਜੀ। ਤੇ ਮਿਕਸ ਕੱਪੜਾ ਪੈਂਦਾ ਸਤੰਬਰ ਦੇ ਮਹੀਨੇ ਵਿੱਚ ਸ਼ੁਰੂ ਹੋ ਜਾਂਦਾ ਪੈਣਾ, ਕਿਉਂਕਿ ਉਦੋਂ ਥੋੜਾ ਜਿਹਾ ਮੌਸਮ ਚੇਂਜ ਹੋ ਜਾਂਦਾ ਸਤੰਬਰ ਦੇ ਮਹੀਨੇ 'ਚ, ਤੇ ਉਦੋਂ ਪੈਂਦਾ ਪੀਸੀ ਕਾਟਨ ਦਾ ਸੂਟ ਜਿਹੜਾ ਆਹ ਵਾਲਾ ਮੈਂ ਤੁਹਾਨੂੰ ਕਿਹਾ ਇਹ ਵਾਲਾ ਸਟਿਚ ਕਰੂੰਗੀ। ਤੇ ਇਹਦੀ ਮੇਰੀ ਸਲਾਹ ਸੂਟ ਦੀ ਇਦਾਂ ਵੀ ਇਹਦਾ ਮੈਂ ਬਣਾਵਾਂ ਫਰਾਕ ਟਾਈਪ ਸੂਟ, ਮਤਲਬ ਕਿ ਫਰਾਕ ਵੀ ਬਣਾਉਣੀ ਹੈਗੀ, ਜਿਹੜੇ ਦੋ ਵਲ ਪੈਂਦੇ ਹੁੰਦੇ ਨੇ, ਮਤਲਬ ਚਾਕਾਂ ਵਾਲੀ ਫਰਾਕ, ਉਹ ਵਾਲੀ ਫਰਾਕ ਬਣਾਉਂਗੀ, ਨਾਲ ਕਰੂੰਗੀ ਸਟ੍ਰੇਟ ਸਲਵਾਰ ਤੇ ਜ਼ਿਆਦਾ ਹੈਵੀ ਸਲਵਾਰ ਆ ਕਿਉਂਕਿ ਆਪਾਂ ਪਾਉਂਦੇ ਹੈਗੇ, ਗਰਮੀ ਜ਼ਿਆਦੇ ਆ।
ਤੇ ਇਹਦੀ ਵੀ ਮੈਂ ਬਿਲਕੁਲ ਹੌਲੀ ਜਿਹੀ ਸਲਵਾਰ ਕਰੂੰਗੀ ਤੇ ਜ਼ਿਆਦਾ ਭਾਰੀ ਨਹੀਂ ਕਰਦੀ ਹੈਗੀ, ਤੇ ਬਹੁਤ ਸੋਹਣਾ ਸੂਟ ਬਣਨਗੇ। ਇੱਕ ਸੂਟ ਮੈਂਨੇ ਆਹ ਕੱਢਿਆ ਜੀ ਸਿਲਾਈ ਕਰਨ ਵਾਸਤੇ, ਤੇ ਇਹ ਹੈਗਾ ਜੀ ਫਰੋਜ਼ੀ ਕਲਰ। ਇਹ ਔਡੀ ਦਾ ਸੂਟ ਹੈ, ਔਡੀ ਕਾਟਨ ਹੁੰਦਾ ਜੀ ਜਿਹੜਾ, ਔਡੀ ਕਾਟਨ, ਉਹ ਵਾਲਾ ਸੂਟ ਹੈ ਇਹ। ਤੇ ਬਹੁਤ ਸੋਹਣਾ ਸੂਟ ਹੈ ਜੀ ਇਹ, ਦੇਖੋ ਕਲਰ ਵੀ ਬਹੁਤ ਸੋਹਣਾ ਤੇ ਔਡੀ ਕਲੈਕਸ਼ਨ ਦਾ ਕੱਪੜਾ ਇਹ। ਤੇ ਇਹ ਕੱਪੜਾ ਦਾ ਫਾਇਦਾ ਐ ਆ, ਇਹ ਚੜਦਾ ਨਹੀਂ ਹੈਗਾ ਕੱਪੜਾ। ਜਿਹੜਾ ਔਡੀ ਕਾਟਨ ਹੁੰਦਾ ਜੀ, ਇਹ ਚੜਦਾ ਨਹੀਂ ਹੈਗਾ, ਇਹਨੂੰ ਧੋਣ ਦੀ ਵੀ ਲੋੜ ਹੈਗੀ। ਮਤਲਬ ਕਿ ਕਈ ਮੇਰੀ ਭੈਣਾਂ ਜਿਹੜੇ ਕਾਟਨ ਦੇ ਸੂਟ ਹੁੰਦੇ ਨੇ, ਉਹਨੂੰ ਧੋ ਕੇ ਫੇਰ ਸਿਲਾਈ ਕਰਦੇ, ਨਾ ਭਾਈ ਇਹ ਚੜ ਜੂਗਾ, ਇਹ ਲੱਫ ਜੂਗਾ। ਮੈਂ ਕਦੇ ਵੀ ਕਾਟਨ ਦਾ ਸੂਟ, ਜਦੋਂ ਮੈਂ ਆਪਦਾ ਕਾਟਨ ਦਾ ਸੂਟ ਕੋਈ ਵੀ ਸਿਲਾਈ ਕਰਾਂ, ਮੈਂ ਕਦੇ ਵੀ ਧੋ ਕੇ ਨਹੀਂ ਸਿਉਂਤਾ ਹੈਗਾ। ਧੋ ਕੇ ਸੂਟ ਦੀ ਡੈਸ਼ ਜਿਹੀ ਖਰਾਬ ਹੋ ਜਾਂਦੀ ਆ ਤੇ ਨਾਲੇ ਕਾਣ ਜਿਹਾ ਪੈ ਜਾਂਦਾ। ਮੈਂ ਕਦੇ ਧੋ ਕੇ ਸਿਲਾਈ ਨਹੀਂ ਕੀਤਾ ਹੈਗਾ। ਜੇ ਆਪਾਂ ਨੂੰ ਵਹਿਮ ਹੋਵੇ ਵੀ ਇਹ ਚੜੂਗਾ, ਅੱਧਾ ਇੰਚ ਨੀਵਾਂ ਰੱਖ ਲਓ। ਜੇ ਐ ਹੋਵੇ ਵੀ ਇਹ ਸੁੰਗੜ ਜੂਗਾ, ਫਿਰ ਅੱਧਾ ਇੰਚ ਖੁੱਲਾ ਰੱਖ ਲਓ ਥੋੜਾ ਜਿਹਾ, ਉਹਦੇ ਨਾਲ ਕੀ ਫਰਕ ਪੈ ਜੂਗਾ? ਤੇ ਸੂਟ ਪੂਰਾ ਆਪਣਾ ਵਧੀਆ ਬਣ ਜਾਂਦਾ ਜੀ ਕਾਟਨ ਦਾ। ਜਿਹੜਾ ਇਹ ਔਡੀ ਦਾ ਕੱਪੜਾ, ਨਾ ਇਹ ਚੜੇ ਨਾ ਇਹ ਸੁੰਗੜੇ, ਇਹ ਜਿਵੇਂ ਹੈਗਾ ਕੱਪੜਾ ਉਦਾਂ ਹੀ ਰਹੂਗਾ। ਇਹਦੇ ਵੀ ਮੇਰੀ ਸਲਾਹ ਹੈ ਵੀ ਇਹਦੇ ਬੇਬੀ ਪਿੰਕ ਕਲਰ ਦੀ ਲੈਸ ਲਾ ਲੂੰਗੀ ਤੇ ਬੇਬੀ ਪਿੰਕ ਚੁੰਨੀ ਡਾਈ ਕਰਵਾ ਲੂੰਗੀ ਤੇ ਬਹੁਤ ਜ਼ਿਆਦਾ ਸੋਹਣਾ ਬਣ ਜੂ ਇਹ ਵੀ ਸੂਟ। ਤੇ ਤਿੰਨ ਸੂਟ ਕੱਢੇ ਨੇ ਜੀ ਮੈਂ ਸਿਲਾਈ ਕਰਨ ਵਾਸਤੇ। ਇੱਕ ਮੈਂ ਸੂਟ ਸਿਲਾਈ ਕਰਦੀ ਹਾਂ ਮਸਲੀਨ ਕਾਟਨ ਦੇ ਦੁਪੱਟੇ ਨਾਲ, ਮੈਂ ਕਿਹਾ ਚਲ ਉਹ ਵੀ ਕਰ ਲੈਣੀ ਸਿਲਾਈ, ਉਹਦੀ ਤੁਹਾਨੂੰ ਸਪੈਸ਼ਲ ਵੀਡੀਓ ਦਿਖਾਵਾਂਗੇ। ਤੇ ਦੇਖੋ ਜੀ, ਆਹ ਦੋ ਸੂਟ ਨੇ ਤੇ ਬਹੁਤ ਸੋਹਣੇ ਲੱਗਣਗੇ। ਇਹ ਹੈਗੇ ਔਡੀ ਕਾਟਨ, ਇਹ ਹੈਗੇ ਏਕੇ ਟੈਕਸ ਦੀ ਕਾਟਨ। ਇਹ ਤੇ ਲਾਉਂਗੀ ਵਾਈਟ ਲੈਸ, ਇਹ ਤੇ ਲਾਉਂਗੀ ਬੇਬੀ ਪਿੰਕ ਤੇ ਇਹ ਤੇ ਲਾਉਂਗੀ ਗਾਜਰੀ ਕਲਰ ਦੀ। ਜੇ ਗਾਜਰੀ ਕਲਰ ਦੀ ਨਹੀਂ ਲਾਊ ਤਾਂ ਸਕਿਨ ਕਲਰ ਤਾਂ ਜ਼ਰੂਰ ਲਾਉਂਗੀ ਜੀ, ਕਿਉਂਕਿ ਲੈਸਾਂ ਨਾਲ ਹੀ ਸੂਟ ਦੇ ਡਿਜ਼ਾਈਨ ਬਣ ਜਾਂਦੇ ਨੇ ਤੇ ਸੂਟ ਇਦਾਂ ਲੱਗਦੇ ਨੇ ਜਿਵੇਂ ਆਪਣੇ ਮਹਿੰਗੇ ਤੋਂ ਮਹਿੰਗੇ ਸੂਟ ਹੋਣ। ਜਿਹੜਾ ਆਹ ਵਾਲਾ ਸੂਟ ਆ ਬਲੈਕ, ਇਹ ਜਦੋਂ ਮੈਂ ਤਿਆਰ ਕਰ ਲਿਆ ਨਾ, ਇਹ 1000 ਦਾ ਸੂਟ ਬਣ ਜੂ ਆਪਣਾ, ਬਹੁਤ ਸੋਹਣਾ ਜ਼ਿਆਦਾ ਲੱਗੂਗਾ ਪਾਇਆ ਹੋਇਆ। ਇਦਾਂ ਦੇ ਕੱਪੜੇ ਜੀ ਵਧੀਆ ਲੱਗਦੇ ਨੇ ਪਾਏ ਹੋਏ। ਤੇ ਮੈਂ ਕੋਈ ਇਦਾਂ ਨਹੀਂ ਹੈਗਾ ਵੀ ਆਪਾਂ ਬਾਹਲੇ ਮਹਿੰਗੇ ਘਰ ਪਾਉਣ ਵਾਸਤੇ 1000 1000, 1500 1500 ਦੇ ਸੂਟ ਪਾਵਾਂਗੇ ਘਰ ਪਾਉਣ ਵਾਸਤੇ। ਇਦਾਂ ਮੈਂ ਕਦੇ ਇੰਨੇ ਮਹਿੰਗੇ ਕੱਪੜੇ ਘਰ ਪਾਏ ਨਹੀਂ ਹੈਗੇ। ਮੈਂ ਹਾਨੀ ਸਾਰ ਨੂੰ ਮੈਂ ਉਦੋਂ ਲਾਉਂਦੀ ਆ ਜਦੋਂ ਕਿ ਸੂਟ ਨੂੰ ਆਪਣੇ ਨੂੰ, ਮਤਲਬ ਕਿ ਕਈ ਇੱਕ ਸੂਟ ਨੂੰ ਆਪਾਂ ਚਾਰ ਪੰਜ ਵਾਰ ਪਾ ਲਾਨੇ ਆ ਤੇ ਫੇਰ ਮੈਂ ਘਰੇ ਲਾਉਂਦੀ ਆ ਸੂਟ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ 300 ਵਾਲੇ ਸੂਟ ਤੇ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜਰੂਰ ਦੱਸਣਾ ਐ ਵੀ ਇਹਦੇ ਨਾਲ ਮੈਂ ਕਿਹੜਾ ਦੁਪੱਟਾ ਡਾਈ ਕਰਾਵਾਂ ਤੇ ਇਹਦੇ ਨਾਲ ਕਿਹੜਾ ਕਰਾਵਾਂ ਤੇ ਇਹ ਵਾਲੇ ਸੂਟ ਨਾਲ ਕਿਹੜਾ ਕਰਾਵਾਂ। ਤੇ ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਜੀ ਆਪਾਂ ਹੋਰ ਵਧੀਆ ਵਧੀਆ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ ਤੇ ਆਪਣੀ ਭੈਣ ਨੂੰ ਸਪੋਰਟ ਵੱਧ ਤੋਂ ਵੱਧ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।